ਜੈ ਮਾਂ ਅਹੋਈ। ਅੱਜ ਅਹੋਈ ਅਸ਼ਟਮੀ ਹੈ, ਤੁਸੀਂ ਮਾਤਾ ਦਾ ਵਰਤ ਰੱਖਿਆ ਹੋਇਆ ਹੈ ਤੇ ਮਾਂ ਅਹੋਈ ਦੀ ਕਿਰਪਾ ਘਰ ਘਰ ਉਤਰਨ ਵਾਲੀ ਹੈ। ਮਾਂ ਦੀ ਇੱਕ ਗਲਤੀ ਬੱਚੇ ਲਈ ਖਤਰਾ ਪੈਦਾ ਕਰ ਸਕਦੀ ਹੈ, ਪਰ ਕੀ ਤੁਸੀਂ ਜਾਣਦੇ ਹੋ ਤੁਹਾਡੀ ਇੱਕ ਗਲਤੀ ਵਰਤ ਦਾ ਪੂਰਾ ਫਲ ਖਾ ਜਾਏਗੀ? ਬਹੁਤੀਆਂ ਮਾਵਾਂ ਮਾਤਾ ਅਹੋਈ ਦੀ ਪੂਜਾ ਤਾਰਿਆਂ ਦੇ ਪੂਰੇ ਚੜ੍ਹ ਜਾਣ ਮਗਰੋਂ ਕਰਦੀਆਂ ਨੇ, ਜਦਕਿ ਵੈਦਿਕ ਪੰਚਾਂਗ ਅਨੁਸਾਰ ਪੂਜਾ ਤਾਰਿਆਂ ਦੇ ਚੜ੍ਹਨ ਤੋਂ ਠੀਕ ਪਹਿਲਾਂ ਪਰ ਸੂਰਜ ਡੁੱਬਣ ਤੋਂ ਤੁਰੰਤ ਬਾਅਦ ਕਰਨੀ ਚਾਹੀਦੀ ਹੈ। ਟਾਈਮ ਨੋਟ ਕਰ ਲਓ ਪੰਚਾਂਗ ਦਾ, ਉਸ ਹਿਸਾਬ ਨਾਲ ਸੂਰਜ ਨੇ ਡੁੱਬਣਾ ਆ। ਜਦ ਤੱਕ ਆਕਾਸ਼ 'ਚ ਲਾਲੀ ਰਹਿੰਦੀ ਆ, ਉਸ ਵੇਲੇ ਅਸ਼ਟਮੀ ਤਿਥੀ ਦਾ ਪ੍ਰਭਾਵ ਜੀਵੰਤ ਰਹਿੰਦਾ ਹੈ ਤੇ ਜਦੋਂ ਪੂਰੇ ਤਾਰੇ ਚੜ੍ਹ ਜਾਣ ਤਿਥੀ ਕੱਟ ਜਾਂਦੀ ਹੈ, ਕੋਈ ਫਾਇਦਾ ਨਹੀਂ ਰਹਿ ਜਾਣਾ। ਸੋ ਵਰਤ ਦਾ ਫਲ ਵੀ ਤੁਹਾਨੂੰ ਅੱਧਾ ਮਿਲਣਾ। ਇਸ ਵਾਰ ਮਾਂ ਅਹੋਈ ਦੀ ਪੂਜਾ ਸੂਰਜ ਡੁੱਬਣ ਤੋਂ ਬਾਅਦ ਪਰ ਤਾਰੇ ਚੜ੍ਹਨ ਤੋਂ ਪਹਿਲਾਂ ਕਰੋ। ਮਾਂ ਅਹੋਈ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਸਦਾ ਬਣੀ ਰਹੇ। Dr13 Kaur ਵੱਲੋਂ ਅਹੋਈ ਵਰਤ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ।